ਆਪ ਸਭ ਪੱਤਰਕਾਰ ਸਾਥੀਆਂ ਦਾ, ਮੀਡੀਆ ਦੇ ਸਾਥੀਆਂ ਦਾ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਤੋਂ ਜਿਹੜੇ ਸਾਥੀ ਆਏ ਆ, ਮੇਰੀਆਂ ਭੈਣਾਂ, ਵੀਰ, ਸਭ ਸਾਰਿਆਂ ਦਾ ਅੱਜ ਦੀ ਇਸ ਪ੍ਰੈਸ ਵਾਰਤਾ ਦੇ ਵਿੱਚ ਸਵਾਗਤ ਹੈ। ਆਪਾਂ ਨੂੰ ਪਤਾ ਹੈ ਕਿ ਪਿਛਲੇ ਕੱਲ ਜਲੰਧਰ ਸੈਂਟਰਲ ਦੇ ਆਪ ਦੇ ਹਲਕਾ ਇੰਚਾਰਜ ਦੀ ਘੋਸ਼ਣਾ ਕੀਤੀ ਗਈ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਵੱਲੋਂ, ਜਿਹੜੇ ਕਿ ਆਮ ਆਦਮੀ ਪਾਰਟੀ ਦੇ, ਔਰ ਉਹਨਾਂ ਨੇ ਉਸ ਪ੍ਰੈਸ ਵਾਰਤਾ ਦੇ ਵਿੱਚ ਜਲੰਧਰ ਦੇ ਲੋਕਾਂ ਨੂੰ ਜਲ- ਜਲੰਧਰ ਦੇ ਮੀਡੀਆ ਦੇ ਮਾਧਿਅਮ ਦੇ ਨਾਲ ਇੱਕ ਸੰਦੇਸ਼ ਦਿੱਤਾ। ਨਿਤਿਨ ਕੋਹਲੀ ਜੀ ਦੇ ਬਾਰੇ ਉਹਨਾਂ ਨੇ ਦੱਸਿਆ, ਸਾਰੀ ਗੱਲਬਾਤ ਉਹ ਕਾਲੀਆ ਜੀ ਤੁਹਾਡੇ ਨਾਲ ਕਰਨਗੇ। ਸੋ ਅੱਜ ਦੀ ਇਹ ਜਿਹੜੀ ਪ੍ਰੈਸ ਵਾਰਤਾ ਹੈ, ਜਿਹਨੂੰ ਕਾਲੀਆ ਜੀ ਨੇ ਸੰਬੋਧਨ ਕਰਨਾ, ਤੁਹਾਡੇ ਨਾਲ ਰੂਬਰੂ ਹੋਣਾ ਹੈ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪੂਰਵ ਪ੍ਰਧਾਨ, ਪੂਰਵ ਮੰਤਰੀ, ਉਹਨਾਂ ਦੇ ਨਾਲ ਪੂਰਵ ਸੀਪੀਐਸ ਕ੍ਰਿਸ਼ਨ ਦੇਵ ਭੰਡਾਰੀ ਜੀ, ਪਾਰਟੀ ਦੇ ਮਹਾਮੰਤਰੀ ਅਸ਼ੋਕ ਸਰੀਨ ਜੀ, ਰਜੇਸ਼ ਕਪੂਰ ਜੀ, ਅਮਰਜੀਤ ਗੋਲਡੀ ਜੀ, ਮੰਡਲ ਅਧਿਅਕਸ਼ ਜੋਰ ਸਾਗਰ ਜੀ। ਸੋ ਹੁਣ ਮੈਂ ਸਿੱਧਾ ਕਾਲੀਆ ਜੀ ਨੂੰ ਨਿਵੇਦਨ ਕਰਾਂਗਾ ਕਿ ਉਹ ਆਪਣੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ। ਸ਼੍ਰੀਮਾਨ ਗੁਰਮੀਤ ਕਾਲੀਆ ਜੀ।
ਸਾਥੀਓ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਕੱਲ ਆਮ ਆਦਮੀ ਪਾਰਟੀ ਦੀ ਪ੍ਰੈਸ ਕਾਨਫਰੰਸ ਹੋਈ, ਉਹਦੇ ਵਿੱਚ ਦਿੱਲੀ ਦੇ ਪੂਰਵ ਉਪ ਮੁੱਖ ਮੰਤਰੀ ਸ਼੍ਰੀ ਮਨੀਸ਼ ਸਿਸੋਦੀਆ ਨੇ ਐਡਰੈਸ ਕੀਤਾ ਔਰ ਉਹਨਾਂ ਨਾਲ ਉਹਨਾਂ ਦੇ ਪੰਜਾਬ ਦੇ ਅਧਿਅਕਸ਼ ਅਮਨ ਅਰੋੜਾ ਵੀ ਸੀਗੇ। ਉਹਨਾਂ ਜਿਹੜੀ ਪਹਿਲੀ ਸਟੇਟਮੈਂਟ ਸੀਗੀ ਕਿ ਸ਼੍ਰੀ ਨਿਤਿਨ ਕੋਹਲੀ ਇੰਡਸਟਰੀਲਿਸਟ, ਇਹ ਆਮ ਆਦਮੀ ਪਾਰਟੀ ਦੇ ਨਾਲ ਮੁੱਢ ਤੋਂ ਜੁੜੇ ਰਹੇ ਸੀ, ਕਿ ਜਦੋਂ ਦੀ ਪਾਰਟੀ ਬਣੀ ਉਦੋਂ ਤੋਂ ਜੁੜੇ ਹੋਏ ਸੀਗੇ, ਔਰ ਅੱਜ ਮਤਲਬ ਉਨੱਤੀ ਤਰੀਕ ਨੂੰ ਫਾਰਮਲੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਹੈ। ਇਹ ਉਹਨਾਂ ਦਾ ਬਿਆਨ ਹੈ। ਔਰ ਨਾਲ ਹੀ ਇਹ ਗੱਲ ਕਹੀ, ਕਿਉਂਕਿ ਜਲੰਧਰ ਸੈਂਟਰਲ ਦੇ ਵਿਧਾਇਕ ਰਮਨ ਅਰੋੜਾ ਜੀ ਕੇਸ ਦੇ ਵਿੱਚ ਜਿਸ ਢੰਗ ਦੇ ਨਾਲ ਤਿੰਨ ਸਾਲਾਂ ਦੇ ਵਿੱਚ ਕਾਰਗੁਜ਼ਾਰੀ ਰਹੀ ਹੈ ਔਰ ਜਲੰਧਰ ਦੇ ਲੋਕ ਚਸ਼ਮਦੀਦ ਗਵਾਹ ਉਹ ਸਾਰੀਆਂ ਗੱਲਾਂ ਦੇ ਕਿ ਜਿਸ ਢੰਗ ਨਾਲ ਲੁੱਟ ਖਸੁੱਟ ਹੋਈ ਹੈ, ਔਰ ਉਸੇ ਦੀ ਤਾਇਦ ਅੱਜ ਉੱਥੇ ਜਾ ਕੇ ਵਿਅਕਤੀ ਆਪ ਗਵਾਹੀਆਂ ਦੇ ਰਹੇ ਹੈ। ਸੋ ਉਸ ਨਾਤੇ ਉਹਨਾਂ ਨੇ ਕੱਲ ਨਿਤਿਨ ਕੋਹਲੀ ਜੀ ਨੂੰ ਜਲੰਧਰ ਸੈਂਟਰਲ ਦਾ ਇੰਚਾਰਜ ਵੀ ਲਗਾਇਆ। ਲੇਕਿਨ ਜਿਹੜੀ ਸਟੇਟਮੈਂਟ ਹੈਗੀ ਹੈ, ਉਹ ਸੱਚਾਈ ਤੋਂ ਪਰੇ ਹੈ, ਕਿਉਂਕਿ ਮੈਂ ਕਰੈਕਟ ਕਰਵਾਉਣਾ ਚਾਹੁੰਦਾ ਕਿ ਦੋ ਹਜ਼ਾਰ ਚੌਵੀ ਦਾ ਲੋਕ ਸਭਾ ਦਾ ਚੁਣਾਵ ਜਲੰਧਰ ਪਾਰਲੀਮੈਂਟਰੀ ਲੋਕ ਸਭਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼੍ਰੀ ਸੁਸ਼ੀਲ ਰਿੰਕੂ ਬਣੇ ਔਰ ਉਹਨਾਂ ਦੀ ਖੁੱਲੇ ਤੌਰ ਤੇ ਹੋਲ ਹਾਰਟਿਡਲੀ ਸ਼੍ਰੀ ਨਿਤਿਨ ਕੋਹਲੀ ਜੀ ਨੇ ਮਦਦ ਕੀਤੀ ਔਰ ਭਾਰਤੀ ਜਨਤਾ ਪਾਰਟੀ ਨੇ ਇੱਕ ਕੋਰ ਕਮੇਟੀ ਬਣਾਈ ਹੋਈ ਸੀਗੀ, ਜਿਹੜੀ ਰੋਜ਼ ਰਾਤ ਨੂੰ ਮਿਲਦੀ ਸੀਗੀ ਟੂ ਸਟ੍ਰੈਟੇਜਾਈਜ਼ ਦਾ ਇਲੈਕਸ਼ਨ, ਕਿ ਇਲੈਕਸ਼ਨ ਆਪਾਂ ਕਿਸ ਤਰ੍ਹਾਂ ਲੜਨਾ ਹੈ, ਕਿਸ ਤਰ੍ਹਾਂ ਦੀ ਵਿਉਂਤਬੰਦੀ ਕਰਨੀ ਹੈ, ਕਿਹੜੀ ਕਿਹੜੀ ਚੀਜ਼ ਕਿੱਥੇ ਕਿੱਥੇ ਦੀ ਲੋੜ ਹੈ। ਉਹਦੇ ਵਿੱਚ ਮੈਂਬਰ ਕੈਂਡੀਡੇਟ ਤਾਂ ਸੀਗੇ ਸੁਸ਼ੀਲ ਰਿੰਕੂ ਜੀ, ਜ਼ਿਲ੍ਹਾ ਅਧਿਅਕਸ਼ ਸੁਸ਼ੀਲ ਸ਼ਰਮਾ ਜੀ ਸੀਗੇ, ਭੰਡਾਰੀ ਜੀ ਸੀ, ਮੈਂ, ਰਕੇਸ਼ ਰਠੌਰ ਜੀ, ਜਗਬੀਰ ਬਰਾੜ ਜੀ, ਸਰਬਜੀਤ ਮੱਕੜ ਜੀ ਔਰ ਜ਼ਿਲ੍ਹੇ ਦੇ ਜਨਰਲ ਸੈਕਟਰੀਜ਼, ਇਹ ਸਾਰੇ ਉਸ ਕਮੇਟੀ ਦੇ ਮੈਂਬਰ ਸੀਗੇ। ਔਰ ਜਨਰਲੀ ਸਾਡੇ ਪੰਜਾਬ ਦੇ ਪ੍ਰਭਾਰੀ ਸ਼੍ਰੀ ਵਿਜੇ ਭਾਈ ਰੂਪਾਨੀ ਜੀ, ਉਹਨਾਂ ਨੇ ਪ੍ਰੀਜ਼ਾਈਡ ਓਵਰ ਕੀਤਾ, ਡੇਲੀ ਕਰਦੇ ਸੀਗੇ ਔਰ ਉਹਦੇ ਵਿੱਚ ਨਿਤਿਨ ਕੋਹਲੀ ਜੀ ਸ਼ਾਮਿਲ ਹੁੰਦੇ ਸੀਗੇ। ਇਹ ਤੱਥ ਹੈ, ਸੱਤਿਆ ਹੈ। ਔਰ ਜਿਹੜਾ ਬਿਆਨ ਹੈਗਾ ਮਨੀਸ਼ ਸਿਸੋਦੀਆ ਜੀ ਦਾ, ਉਹ ਗੁੰਮਰਾਹ ਕਰਨ ਵਾਲਾ ਹੈਗਾ, ਸੱਚਾਈ ਦੇ ਉੱਤੇ ਪਰਦਾ ਪਾਉਣ ਵਾਲਾ ਹੈਗਾ। ਔਰ ਤੁਸੀਂ ਇਹ ਦੇਖੋ ਕਿ ਅੱਜ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਘੁਟਨ ਮਹਿਸੂਸ ਕਰ ਰਿਹਾ ਦਿੱਲੀ ਦੀ ਹਾਰ ਤੋਂ ਬਾਅਦ, ਕਿਉਂਕਿ ਤੇ ਜਿਹੜੇ ਦਿੱਲੀ ਦੇ ਅਧਿਕਾਰੀ ਸੀਗੇ, ਚਾਹੇ ਕੇਜਰੀਵਾਲ ਜੀ ਹੈ, ਮਨੀਸ਼ ਸਿਸੋਦੀਆ ਜੀ ਹੈ, ਇਹ ਸਾਰੇ ਬਾਈ ਪ੍ਰੋਕਸੀ ਪੰਜਾਬ ਸਰਕਾਰ ਨੂੰ ਚਲਾ ਰਹੇ ਹੈ। ਔਰ ਇੰਨਾ ਹੀ ਨਹੀਂ ਹੈ, ਬਾਹਰਲੇ ਬੰਦੇ ਅੱਜ ਪੰਜਾਬ ਸਰਕਾਰ ਦੇ ਵਿੱਚ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ। ਪਿਛਲੇ ਦਿਨੀ ਪੋਲਿਊਸ਼ਨ ਕੰਟਰੋਲ ਬੋਰਡ, ਇਹ ਕਿਉਂਕਿ ਕੋਈ ਵੀ ਸਰਕਾਰ ਹੋਵੇ, ਆਮ ਤੌਰ ਤੇ ਟੈਕਨੋਕਰੈਟ ਹੀ ਚੇਅਰਮੈਨ ਲੱਗਦਾ, ਲੇਕਿਨ ਆਮ ਆਦਮੀ ਪਾਰਟੀ ਨੇ ਰੀਨਾ ਗੁਪਤਾ ਨੂੰ ਇਹ ਚੇਅਰਮੈਨ ਲਗਾਇਆ ਗਿਆ ਔਰ ਇਸੇ ਤਰ੍ਹਾਂ ਦੀਪਕ ਚੌਹਾਨ ਹੁਣੀ, ਇਹਨਾਂ ਨੂੰ ਚੇਅਰਪਰਸਨ ਲਗਾਇਆ ਗਿਆ Punjab Large Scale Industrial Development Board ਦਾ। ਔਰ ਪ੍ਰਭਵੀਰ ਬਰਾੜ, ਇਹਨਾਂ ਨੂੰ ਚੇਅਰਮੈਨ ਪਨਸਪ ਦਾ ਲਗਾਇਆ ਗਿਆ। ਔਰ ਇਸੇ ਤਰ੍ਹਾਂ ਕਮਲ ਬਾਂਸਲ, ਉਹਨਾਂ ਨੂੰ ਤੀਰਥ ਯਾਤਰਾ ਦਾ ਚੇਅਰਪਰਸਨ ਲਗਾਇਆ ਗਿਆ। ਸਵਾਲ ਇਹ ਹੈ ਕਿ ਜਿਨ੍ਹਾਂ ਕਾਰਜਕਰਤਾ ਨੇ ਮਿਹਨਤ ਕੀਤੀ ਪੰਜਾਬ 'ਚ ਆਮ ਆਦਮੀ ਪਾਰਟੀ ਲਈ, ਕਿਆ ਉਹਨਾਂ 'ਚੋਂ ਕੋਈ ਯੋਗਿਆ ਵਿਅਕਤੀ ਨਹੀਂ ਸੀ? ਅੱਜ ਜਿਹੜਾ ਕਾਰਜਕਰਤਾ ਆਮ ਆਦਮੀ ਪਾਰਟੀ ਨੇ ਮਿਹਨਤ ਕੀਤੀ, ਬਾਈ ਚ ਮਿਹਨਤ ਕੀਤੀ, ਅੱਜ ਆਪਣੇ ਆਪ ਨੂੰ ਠਗਿਆ ਮਹਿਸੂਸ ਕਰ ਰਿਹਾ ਹੈ। ਔਰ ਇਹ ਗੱਲ ਕਿ ਪੰਜਾਬ ਦੇ ਲੋਕਾਂ ਨਾਲ ਵੀ ਇਹ ਧੋਖਾ ਹੋਇਆ ਕਿ ਜਦੋਂ ਤੁਸੀਂ ਬਾਹਰਲੇ ਬੰਦੇ ਨੂੰ ਪੰਜਾਬ ਦੀ ਜ਼ਿੰਮੇਵਾਰੀ ਦੇ ਰਹੇ ਹੋ। ਔਰ ਸਿਸੋਦੀਆ ਜੀ ਨੇ ਜਿਹੜਾ ਕੱਲ ਬਿਆਨ ਦਿੱਤਾ, ਸਾਨੂੰ ਕੋਈ ਇਤਰਾਜ਼ ਨਾ ਹੁੰਦਾ, ਕਿਉਂਕਿ ਪਾਰਟੀ 'ਚ ਸ਼ਾਮਲ ਹੁੰਦੇ ਹੀ ਰਹਿੰਦੇ ਆ। ਹੁਣ ਮਹਿੰਦਰ ਭਗਤ ਜੀ ਵੀ ਗਏ ਸੀ। ਸਾਨੂੰ ਕੋਈ ਇਤਰਾਜ਼ ਨਾ ਹੁੰਦਾ ਜੇ ਮਨੀਸ਼ ਸਿਸੋਦੀਆ ਜੀ ਕਹਿੰਦੇ ਕਿ ਚੌਵੀ ਚ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਕੀਤੀ ਸੀ ਇਹਨਾਂ ਨੇ, ਹੁਣ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਆ।
ਤੇ ਫਿਰ ਜੇ ਉਹ ਇੰਨੀ ਗੱਲ ਕਹਿੰਦੇ ਤੇ ਫਿਰ ਅਸੀਂ ਵੀ ਜ਼ਿਲ੍ਹੇ ਵੱਲੋਂ ਸੁਸ਼ੀਲ ਸ਼ਰਮਾ ਜੀ ਵੀ ਨਿਤਿਨ ਕੋਹਲੀ ਉਹਨਾਂ ਦਾ thanks ਕਰਦੇ ਕਿ ਵੀ ਤੁਸੀਂ ਸਾਡੀ ਮਦਦ ਕੀਤੀ ਹੈ ਚੌਵੀ ਦੇ ਇਲੈਕਸ਼ਨਾਂ ਦੇ ਵਿੱਚ। ਸਵਾਲ ਇਹ ਹੈਗਾ ਕਿ ਬਈ ਜਿਸ ਢੰਗ ਦੇ ਨਾਲ ਆਪਾਂ ਸੱਚਾਈ ਕਿਉਂ ਛੁਪਾ ਰਹੇ ਹਾਂ? ਇੰਨਾ ਹੀ ਨਹੀਂ ਹੈ, ਜਦੋਂ ਜੁਆਇਨ ਕਰਨਾ ਸੀਗਾ ਸੁਸ਼ੀਲ ਰਿੰਕੂ ਜੀ ਨੇ ਔਰ ਸ਼ੀਤਲ ਅੰਗੁਰਾਲ ਉਹਨਾਂ ਨੇ, ਇਹਨਾਂ ਦੀ ਸੁਲ੍ਹਾ ਕੈਂਬਰਿਜ ਸਕੂਲ ਦੇ ਵਿੱਚ, ਜਿਹੜਾ ਕਿ ਨਿਤਿਨ ਕੋਹਲੀ ਉਹਨਾਂ ਦਾ ਸਕੂਲ ਹੈਗਾ, ਉਹਦੇ ਵਿੱਚ ਬੈਠ ਕੇ ਪਹਿਲਾਂ ਸੁਲ੍ਹਾ ਕਰਾਈ ਗਈ, ਫਿਰ ਜੁਆਇਨਿੰਗ ਹੋਈ ਹੈ। ਫਿਰ ਇਹ ਦਿੱਲੀ ਵੀ ਲੈ ਕੇ ਗਏ ਸੀਗੇ। ਸੋ ਰਿਕਾਰਡ ਜਿਹੜਾ ਹੈਗਾ ਉਹ ਸਟ੍ਰੇਟਨ ਹੋਣਾ ਚਾਹੀਦਾ, ਸਾਫ਼ ਹੋਣਾ ਚਾਹੀਦਾ। ਇਸ ਗੱਲ ਲਈ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਹੈ, ਇਸੇ ਕਾਰਨ ਕਿ ਜਨਤਾ ਨੂੰ, ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੂੰ ਸੱਚਾਈ ਮਾਲੂਮ ਹੋਵੇ ਕਿ ਚਰਿੱਤਰ ਜਿਹੜਾ ਹੈਗਾ ਬੰਦੇ ਦਾ ਰਾਜਨੀਤੀ ਦੇ ਵਿੱਚ ਸਾਫ਼ ਸੁਥਰਾ ਹੋਣਾ ਚਾਹੀਦਾ ਕਿ ਵੀ ਭਾਈ ਜਿਹੜੀ ਸੱਚਾਈ ਹੈ, ਹਾਂ ਸਪੋਰਟ ਕੀਤੀ ਹੈ, ਤੁਸੀਂ ਕਹਿੰਦੇ ਕਿ ਵੀ ਅਸੀਂ ਚੌਵੀ ਚ ਰਿੰਕੂ ਦੀ ਸਪੋਰਟ ਕੀਤੀ ਹੈ, ਹੁਣ ਅਸੀਂ ਭਾਜਪਾ ਛੱਡ ਕੇ ਅਸੀਂ ਹੁਣ ਜਿਹੜਾ ਹੈਗਾ ਫਾਰਮਲੀ ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ। ਸੋ ਸਾਥੀਓ, ਮੋਟੇ ਤੌਰ ਤੇ ਸਿਸੋਦੀਆ ਜੀ ਨੇ ਝੂਠ ਬੋਲਿਆ ਕੱਲ, ਸੱਚਾਈ ਨਹੀਂ ਦੱਸੀ। So it is a political dishonesty. ਇਹ ਕਹਿੰਦੇ ਨੇ ਕੱਟੇ ਕੱਟਰ ਇਮਾਨਦਾਰ ਹੈ, ਇਹ ਪੋਲੀਟੀਕਲ ਡਿਸਓਨੈਸਟੀ ਜਿਹੜੀ ਹੈਗੀ ਹੈ ਕੱਲ ਮਨੀਸ਼ ਸਿਸੋਦੀਆ ਜੀ ਨੇ ਜਲੰਧਰ ਚ ਆ ਕੇ ਦਿਖਾਈ ਹੈਗੀ ਹੈ। ਸੋ ਧੰਨਵਾਦ। ਬਾਕੀ ਕੋਈ ਗੱਲ ਕਹਿਣੀ ਹੈ ਤੇ ਕੋਈ ਪ੍ਰਸ਼ਨ ਕਰਨਾ ਦੱਸ ਸਕਦੇ ਸੀ।
ਗੱਲ
ਹੈਂ?
ਕਾਲੀਆ ਸਾਹਿਬ, ਜਿਹੜੇ ਇਹ ਆਪਣੇ ਨਿਤਿਨ ਕੋਹਲੀ ਜੀ ਹੈਗੇ ਆ, ਇਹ ਕਿਸੇ ਅਹੁਦੇ ਤੇ ਸੀ? ਤੁਸੀਂ ਕਿਹਾ ਹਰ ਮੀਟਿੰਗਾਂ ਦੇ ਵਿੱਚ ਬੈਠਦੇ ਸੀ, ਕਰਦੇ ਸੀ।
ਗੱਲ ਇਹ ਹੈਗੀ ਹੈ ਕਿ ਭਾਰਤੀ ਜਨਤਾ ਪਾਰਟੀ 'ਚ ਜੁਆਇਨਿੰਗ ਵੀ ਇਹਨਾਂ ਦੀ ਕਰਾਈ, ਮੈਂ ਦੱਸਿਆ ਤਾਂ ਤੁਹਾਨੂੰ ਸਾਰੀ ਗੱਲ। ਫਿਰ ਇਹ ਟੋਟਲੀ ਹੋਲ ਹਾਰਟਡਲੀ ਮੈਂ ਕਹਾਂਗਾ ਰਿੰਕੂ ਨਾਲ, ਸੁਸ਼ੀਲ ਰਿੰਕੂ ਉਹਨਾਂ ਨਾਲ ਪੂਰੀ ਤਰ੍ਹਾਂ ਮਦਦ ਕੀਤੀ ਉਹਨਾਂ ਨੇ ਔਰ ਸਟ੍ਰੈਟਜੀ ਦੇ ਵਿੱਚ ਪੂਰੇ ਸੁਝਾਅ ਦਿੱਤੇ, ਕਿਸ ਢੰਗ ਨਾਲ ਇਲੈਕਸ਼ਨ ਜਿੱਤਣਾ ਚਾਹੀਦਾ, ਕਿੱਦਾਂ ਲੜਨਾ ਚਾਹੀਦਾ, ਸਾਰੀਆਂ ਗੱਲਾਂ ਦੇ ਵਿੱਚ ਸ਼ਾਮਲ ਸੀਗੇ। ਆਪਾਂ ਕਹਿੰਦੇ ਕਿ ਸੱਚਾਈ ਛੁਪਾਈ ਕਿਉਂ ਜਾ ਰਹੀ ਹੈ? ਗੱਲ ਤਾਂ ਇਸ ਗੱਲ ਦੀ ਹੈ।
ਫਿਰ ਉਹਨਾਂ ਦਾ ਮਕਸਦ ਕੀ ਹੋ ਸਕਦਾ ਹੈ ਇਸ ਪਿੱਛੇ?
ਮੈਂ ਇਹ ਤਾਂ ਤੁਸੀਂ ਇਹ ਤਾਂ ਤੁਸੀਂ ਜਾਣੋ, ਅਸੀਂ ਤਾਂ ਤੁਹਾਨੂੰ ਸੱਚਾਈ ਦੱਸੀ ਹੈ ਕਿ ਜਨਤਾ ਦੇ ਸਾਹਮਣੇ ਸੱਚ ਆਣਾ ਚਾਹੀਦਾ ਹੈ।
ਕਾਲੀਆ ਜੀ, ਸੁਸ਼ੀਲ ਰਿੰਕੂ ਤੋਂ ਪਹਿਲਾਂ ਵੀ ਕੋਹਲੀ ਜੀ ਆਪਣੀ ਪਾਰਟੀ ਨੂੰ ਮਦਦ ਕਰਦੇ ਸੀ ਜਾਂ ਸੁਸ਼ੀਲ ਰਿੰਕੂ ਤੋਂ ਬਾਅਦ?
ਮੈਂ ਕਿਹਾ ਜੀ, ਮੈਂ ਜਿਹੜੀ ਗੱਲ ਜਿਹੜੀ ਗੱਲ ਜਿਹੜੀ ਗੱਲ ਤੁਹਾਨੂੰ ਦੱਸੀ ਹੈ ਨਾ ਜੀ ਕਿ ਵੀ ਸਾਨੂੰ ਚੌਵੀ ਦੇ ਇਲੈਕਸ਼ਨਾਂ 'ਚ ਭਾਰਤੀ ਜਨਤਾ ਪਾਰਟੀ ਨੂੰ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਪੂਰਾ ਸਹਿਯੋਗ ਦਿੱਤਾ ਨਿਤਿਨ ਕੋਹਲੀ ਉਹਨਾਂ ਨੇ। ਆਪਾਂ ਛੁਪਾ ਕਿਉਂ ਰਹੇ?
ਦਿੱਲੀ ਵੀ ਗਏ ਹੈਗੇ ਆ ਜਦੋਂ ਜੁਆਇਨ ਕਰਾਇਆ ਹੈ ਇਹਨਾਂ ਨੇ ਰਿੰਕੂ ਉਹਨਾਂ ਨੂੰ ਤੇ ਸ਼ੀਤਲ ਅੰਗੁਰਾਲ ਉਹਨਾਂ ਨੂੰ।
ਕਾਲੀਆ ਜੀ, ਇਹਦਾ ਨੁਕਸਾਨ
ਇਹ ਤਾਂ ਹੁਣ ਤੁਸੀਂ ਉਹਨਾਂ ਨੂੰ ਪੁੱਛੋ ਕਿ ਡਿਨਾਈ ਕਿਉਂ ਕੀਤਾ, ਛੁਪਾ ਕਿਉਂ ਰਹੇ ਹੋ?
ਪਰ ਕਿਆ ਪਰ ਕਿਆ ਨਿਤਿਨ ਕੋਹਲੀ ਹੋਣਾ ਦੀ ਪਾਰਟੀ ਦੇ ਨਾਲ ਕੋਈ ਨਾਰਾਜ਼ਗੀ ਸੀਗੀ?
ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਨਾ, ਇਹ ਸਵਾਲ ਇਹ ਸਾਨੂੰ ਨਹੀਂ ਮੰਨਦਾ। ਅੱਜ ਤਾਂ ਜਿਹੜੀ ਗੱਲ ਸਿਸੋਦੀਆ ਜੀ ਨੇ ਕਹੀ ਹੈ, ਅਸੀਂ ਤਾਂ ਉਹਨੂੰ ਕਰੈਕਟ ਕਰ ਰਹੇ ਹਾਂ, ਉਹਦਾ ਰਿਕਾਰਡ ਸਟ੍ਰੇਟ ਕਰ ਰਹੇ ਹਾਂ।
ਕਾਲੀਆ ਜੀ
ਕਾਲੀਆ ਸਾਹਿਬ, ਕਿੱਦਾਂ ਤੁਸੀਂ ਕਹਿੰਦੇ ਹੋ ਰਿੰਕੂ ਜੀ ਨਾਲ ਉਹਨਾਂ ਨੇ ਪੂਰੀ ਸਪੋਰਟ ਕੀਤੀ, ਕਿ ਇਸ ਬਾਰੇ ਰਿੰਕੂ ਜੀ ਨੂੰ ਪਤਾ ਸੀ ਐਵੇਂ ਪਾਰਟੀ ਛੱਡ ਕੇ ਦੂਸਰੀ ਪਾਰਟੀ 'ਚ ਆਪ ਆਮ ਆਦਮੀ?
ਕਿਹਦੇ 'ਚ? ਇਹ ਦੇਖੋ, ਇਹ ਤਾਂ ਗੱਲ ਉਹਨਾਂ ਨੂੰ ਪੁੱਛੋ ਨਾ ਆਪਣੇ ਕੋਹਲੀ ਸਾਹਿਬ ਨੂੰ ਕਿ ਤੁਸੀਂ ਕਿਉਂ ਛੱਡ ਕੇ ਗਏ, ਤੁਸੀਂ ਕਿਹਾ ਸਪੋਰਟ ਨਹੀਂ ਕੀਤੀ। ਅਸੀਂ ਤਾਂ ਕਹਿ ਰਹੇ ਹਾਂ, ਆਹ ਸਾਰੇ ਬੈਠੇ ਇੱਥੇ ਕੋਰ ਕਮੇਟੀ ਦੇ ਮੈਂਬਰ, ਉਹ ਸਾਰੀਆਂ ਮੀਟਿੰਗਾਂ 'ਚ ਨਿਤਿਨ ਕੋਹਲੀ ਹੋਣੀ ਅਟੈਂਡ ਕਰਦੇ ਰਹੇ ਆ ਸਾਰੀਆਂ ਕੋਰ ਕਮੇਟੀ ਦੇ ਮੀਟਿੰਗ ਦੇ ਵਿੱਚ।
ਨਹੀਂ, ਖਦਸ਼ਾ ਇਹ ਹੈ ਕਿ ਉਹ ਕਾਲੀਆ ਜੀ।
ਕਾਲੀਆ ਜੀ, ਇਹਦੇ ਚ ਨੁਕਸਾਨ ਕਿਹਦਾ ਹੋਏਗਾ ਜਾਂ ਫਾਇਦਾ ਕਿਹਨੂੰ ਹੋਏਗਾ ਵੀ ਇਹ ਚੀਜ਼ ਛੁਪਾਉਣ ਨਾਲ?
ਕਿਹਦਾ? ਇਹ ਤਾਂ ਅਸੈਸਮੈਂਟ ਜਨਤਾ ਕਰੇਗੀ ਜਾਂ ਵਕਤ ਕਰੇਗਾ ਆ ਕੇ।
ਤੇ ਇਹਦੇ
ਅੱਜ ਤਾਂ ਜਿਹੜੀ ਸੱਚਾਈ ਹੈ ਉਹ ਸਾਹਮਣੇ ਲਿਆ ਰਹੇ ਹਾਂ।
ਕਾਲੀਆ ਸਾਹਿਬ,
ਜਿਹੜੀ ਗੱਲ ਤੁਹਾਡੇ ਮਾਧਿਅਮ ਦੇ ਦੁਆਰਾ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਦੇ ਸਾਹਮਣੇ ਔਰ ਜਲੰਧਰ ਦੀ ਜਨਤਾ ਸਾਹਮਣੇ ਇੱਕ ਸੱਚਾਈ ਲੈ ਕੇ ਆ ਰਹੇ ਹਾਂ, ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇੰਨਾ ਹੀ ਸੀਗਾ।
ਬੀਜੇਪੀ ਉਹਨਾਂ ਨੂੰ ਸੰਭਾਲ ਕਿਉਂ ਨਹੀਂ ਸਕੀ ਨਿਤਿਨ ਕੋਹਲੀ ਜੀ ਨੂੰ?
ਕਾਲੀਆ ਸਾਹਿਬ, ਇੱਕ ਗੱਲ ਹੋਰ ਵੀ ਹੈ, ਜੇ ਮੰਨ ਲਓ ਸੈਂਟਰ ਹਲਕੇ ਦਾ ਉਹਨਾਂ ਨੂੰ ਇੰਚਾਰਜ ਬਣਾਇਆ ਗਿਆ ਔਰ ਸਟਾਰਟਿੰਗ ਦੇ ਵਿੱਚ ਹੀ ਤੁਸੀਂ ਕਿਹਾ ਵੀ ਉਦੋਂ ਝੂਠ ਬੋਲ ਕੇ ਗਏ ਆ, ਤਾਂ ਲੋਕੀ ਕਿੱਦਾਂ ਵਿਸ਼ਵਾਸ ਕਰਨਗੇ?
ਕਾਲੀਆ ਜੀ, ਕਾਲੀਆ ਜੀ,
ਰਮਨ ਅਰੋੜਾ ਜੀ ਤਾਂ ਅੱਗੇ ਹੀ ਉਹਨਾਂ ਚੱਕਰਾਂ ਦੇ ਵਿੱਚ ਜਿਹੜੀ ਭ੍ਰਿਸ਼ਟਾਚਾਰ ਦੇ ਆਰੋਪਾਂ 'ਚ।
ਇਹ ਇਹ ਇਹੀ ਤੇ ਇਹੀ ਤਾਂ ਗੱਲ ਹੈਗੀ ਹੈ। ਇਹ ਤਾਂ ਗੱਲ ਉਹਨਾਂ ਨੂੰ ਪੁੱਛੋ ਨਾ, ਇਹ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਪੁੱਛੋ ਕਿ ਵਿਸ਼ਵਾਸ ਕਿੱਦਾਂ ਕੀਤਾ ਜਾਏਗਾ। ਆਪਾਂ ਜਿਹੜੀ ਸੱਚਾਈ ਹੈ ਉਹ ਸੱਚਾਈ ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਸੱਚਾਈ ਤੁਹਾਡੇ ਮਾਧਿਅਮ ਦੇ ਨਾਲ ਜਲੰਧਰ ਦੀ ਜਨਤਾ ਨੂੰ ਦੱਸਣਾ ਸੀਗਾ।
ਕਾਲੀਆ ਜੀ, ਕੋਹਲੀ ਸਾਹਿਬ ਕੋਲ ਜ਼ਿੰਮੇਵਾਰੀ ਕੀ ਸੀ?
ਕਾਲੀਆ ਸਾਹਿਬ, ਇੱਕ ਸਵਾਲ ਹੈ ਕਿ ਕਾਲੀ ਕਾਲੀਆ ਸਾਹਿਬ, ਕੋਹਲੀ ਸਾਹਿਬ ਨੂੰ ਬੀਜੇਪੀ ਐਜ਼ ਏ ਬਿਜ਼ਨਸਮੈਨ ਦੇਖਦੀ ਹੈ, ਪੋਲੀਟੀਸ਼ੀਅਨ ਦੇਖਦੀ ਹੈ ਜਾਂ ਕਿਸ ਨਜ਼ਰੀਏ ਦੇ ਨਾਲ ਦੇਖਦੀ ਹੈ?
ਸਪੋਰਟਰ ਸੀਗੇ। ਅਫਸਰਬਾਦੀ।
ਗੱਲ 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 ਇਹ ਹੈਗਾ ਕਿ ਵੀ ਕਹਿੰਦੇ ਕਿ हर एक आदमी में होते हैं बीस तीस आदमी और हर एक व्यक्ति को बीस तीस बार समझना, देखना चाहिए, परखना चाहिए।
ਕਾਲੀਆ ਜੀ, ਜਦੋਂ ਵੈਸਟ ਦੇ ਵਿੱਚੋਂ ਤੁਹਾਡੇ ਪੰਜ ਛੇ ਕੌਂਸਲਰ ਚਲੇ ਗਏ ਸੀ, ਉਸ ਤੋਂ ਉਦੋਂ ਤੁਸੀਂ ਇਸ ਤਰ੍ਹਾਂ ਦੀ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਹੈ ਕਿ ਸੈਂਟਰ
ਨਹੀਂ ਨਹੀਂ, ਸਵਾਲ ਇਹ ਹੈਗਾ ਜਿਹੜੀ ਗੱਲ ਸਿਸੋਦੀਆ ਜੀ ਨੇ ਕਿਹਾ, ਜਿਹੜੀ ਗੱਲ ਸਟੇਟਮੈਂਟ ਸਿਸੋਦੀਆ ਜੀ ਦੀ ਹੈ ਕਿ ਵੀ ਉਹ ਜਦੋਂ ਦੀ ਆਮ ਆਦਮੀ ਪਾਰਟੀ ਬਣੀ ਹੈ ਸ਼ੁਰੂ ਤੋਂ ਸਾਡੇ ਨਾਲ ਜੁੜੇ ਹੋਏ ਆ। ਅਸੀਂ ਉਸ ਗੱਲ ਨੂੰ ਜਿਹੜਾ ਹੈਗਾ ਕਿ ਵੀ ਰਿਕਾਰਡ ਉਹਦਾ ਸਟੇਟਨ ਕਰ ਰਹੇ ਹਾਂ ਕਿ ਵੀ ਉਹਨਾਂ ਨੇ ਸੱਚ ਨਹੀਂ ਦੱਸਿਆ, ਝੂਠ ਬੋਲਿਆ।
ਨਹੀਂ ਕਾਲੀਆ ਜੀ,
ਹੋ ਸਕਦਾ
ਉਹ ਉਸ ਗੱਲ ਦਾ ਸਿਸੋਦੀਆ ਉਹਨਾਂ ਦੀ ਜਿਹੜੀ ਕੱਲ ਜਿਹੜੀ ਸਟੇਟਮੈਂਟ ਹੈ ਨਾ, ਉਸ ਨੂੰ ਅਸੀਂ ਕਹਿ ਰਹੇ ਕਿ ਝੂਠ ਬੋਲਿਆ ਉਹਨਾਂ ਨੇ।
ਤੁਸੀਂ ਕਿਹਾ ਪਹਿਲਾਂ
ਹੋ ਸਕਦਾ ਕੋਹਲੀ
ਹਾਂ,
ਸਕੂਲ ਦੇ ਵਿੱਚ ਵੀ ਉਹਨਾਂ ਨੂੰ
ਸਾਹਿਬ ਨੇ ਤੁਹਾਨੂੰ ਨਾ ਦੱਸਿਆ ਹੋਵੇ ਉਦੋਂ ਵੀ,
ਹੈਂ
ਮਨਾਇਆ ਗਿਆ,
ਹੋ ਸਕਦਾ ਕੋਹਲੀ ਸਾਹਿਬ ਨੇ ਤੁਹਾਨੂੰ ਨਾ ਦੱਸਿਆ ਹੋਵੇ ਇਸ ਤਰ੍ਹਾਂ, ਤੁਹਾਨੂੰ ਨਾ ਦੱਸਿਆ ਹੋਵੇ ਕਿ ਉਹ ਆਪ ਨਾਲ ਜੁੜੇ ਹੋਏ ਸ਼ੁਰੂ ਤੋਂ।
ਮੈਨੂੰ ਨਾ ਦੱਸਿਆ ਹੋਵੇ ਕਿ ਉਹਨਾਂ ਨੇ ਨਾ ਦੱਸਿਆ ਹੋਵੇ। ਭਾਈ ਸਾਹਿਬ, ਗੱਲ ਗੱਲ ਤਾਂ ਫਿਰ ਇਹੀ ਹੈਗਾ, ਫਿਰ ਉਹਦਾ ਕਰੈਕਟਰ ਸਾਹਮਣੇ ਆਂਦਾ। ਜੇ ਤੁਸੀਂ ਕਹਿੰਦੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀਗੇ ਤੇ ਬੀਜੇਪੀ ਦੀ ਸਪੋਰਟ ਕਰ ਰਹੇ ਸੀਗੇ, ਅਸੀਂ ਤੁਹਾਡੇ ਸਾਹਮਣੇ ਸੱਚ ਦੱਸਤਾ।
ਤੇ ਫਿਰ ਫਿਰ ਹਾਰ ਉਸ ਉਸ ਤਰ੍ਹਾਂ ਹਾਰ
ਅੱਛਾ ਕਾਲੀਆ ਸਾਹਿਬ, ਇੱਕ ਸਵਾਲ ਹੈ, ਇੱਕ ਸਵਾਲ
ਕਾਲੀ ਜੀ, ਇੱਕ ਮਿੰਟ, ਜੇ ਸਪੋਰਟ ਉਹਨੇ ਬੀਜੇਪੀ ਕੀਤੀ ਹੈ ਕਿ ਤੁਹਾਨੂੰ ਧੋਖੇ 'ਚ ਰੱਖਿਆ ਉਹਨਾਂ ਨੇ?
ਮੈਂ ਕਿਹਾ ਜੀ, ਸਾਡੀਆਂ ਗੱਲ ਇਹ ਹੈ, ਸਾਡੀਆਂ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਸਾਡੀ ਕੋਰ ਕਮੇਟੀ ਦੇ ਮੀਟਿੰਗ 'ਚ ਅਟੈਂਡ ਕਰਦੇ ਸੀਗੇ।
ਧੋਖੇ 'ਚ ਰੱਖਿਆ ਉਹਨੇ।
ਆਹ ਸਾਰੇ ਗਵਾਹ ਆ, ਇਹ ਦੇਖੋ, ਆਹ ਸਾਰੇ ਗਵਾਹ ਆ। ਉਹ ਪਾਰਟੀ ਦੇ ਹਿੱਤ ਦੇ ਵਿੱਚ ਬੜੇ ਸੁਝਾਅ ਵੀ ਦਿੱਤੇ ਉਹਨਾਂ ਨੇ ਉਸ ਮੀਟਿੰਗ ਦੇ ਵਿੱਚ। ਅਸੀਂ ਜਿਹੜੀ ਗੱਲ, ਜਿਹੜਾ ਫੈਕਟ ਹੈਗਾ, ਔਰ ਰਿੰਕੂ ਉਹਨਾਂ ਦੀ ਪੂਰੀ ਤਰ੍ਹਾਂ ਖੁੱਲ੍ਹ ਕੇ ਸਪੋਰਟ ਕੀਤੀ। ਜਦੋਂ ਜੁਆਇਨ ਕਰਾਉਣਾ ਸੀਗਾ, ਉਹ ਨਾਲ ਸੀਗੇ। ਅਸੀਂ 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 ਗੱਲ ਇਹ ਹੈਗਾ ਕਿ ਜਿਹੜੀ ਗੱਲ ਸੱਚਾਈ ਹੈ, ਤੁਹਾਨੂੰ ਐਜ਼ it is ਦੱਸੀ ਹੈ। ਹੁਣ ਸਵਾਲ ਹੈ ਕਿ ਬਾਕੀ ਪ੍ਰਸ਼ਨ ਤੁਸੀਂ ਨਿਤਿਨ ਕੋਹਲੀ ਉਹਨਾਂ ਨੂੰ ਕਰ ਸਕਦੇ ਹੋ, ਮਨੀਸ਼ ਸਿਸੋਦੀਆ ਉਹਨਾਂ ਨੂੰ ਕਰ ਸਕਦੇ ਹੋ।
ਭਾਰਤੀ ਜਨਤਾ ਪਾਰਟੀ ਦੇ ਵਿੱਚ ਨਿਤਿਨ ਕੋਹਲੀ ਜੀ ਸੀਗੇ, ਤੁਹਾਡੇ ਵੱਲੋਂ ਕੋਈ ਉਹਨਾਂ ਨੂੰ ਅਹੁਦਾ ਅਹੁਦਾ ਵੀ ਦਿੱਤਾ ਗਿਆ ਸੀਗਾ?
ਭਾਈ ਸਾਹਿਬ, ਉਹ ਗੱਲ ਤੁਹਾਨੂੰ ਜਿਹੜੀ ਗੱਲ ਦੱਸੀ ਹੈ, ਓਨੀ ਗੱਲ ਹੈ।
ਕਾਲੀਆ
ਇਹ ਤੋਂ ਉੱਤੇ ਅਸੀਂ ਨਾ ਵੱਧ ਹੈ ਨਾ ਘੱਟ ਹੈ।
ਕਾਲੀਆ ਸਾਹਿਬ, ਰਿੰਕੂ ਸਾਹਿਬ ਨੂੰ ਫੜ ਕੇ ਰੱਖਿਆ ਕਿ ਸਾਹਿਬ ਤਾਂ ਨਹੀਂ ਵਾਪਸ ਚੱਲ ਜਾਣਗੇ?
ਹੈਂ? ਹੈਂ?
ਰਿੰਕੂ ਸਾਹਿਬ ਨੂੰ ਫੜ ਕੇ ਰੱਖਿਆ, ਉਹ ਤਾਂ ਨਹੀਂ ਚੱਲ ਜਾਣਗੇ?
ਭਾਈ ਸਾਹਿਬ, ਬਿਲਕੁਲ ਨਹੀਂ ਜਾਣਗੇ। ਹੋਰ ਦੱਸੋ।
ਕਾਲੀਆ ਸਾਹਿਬ, ਕਾਲੀਆ ਸਾਹਿਬ, ਤੁਸੀਂ ਪਿਛਲੀ ਵਾਰੀ ਕਿਹਾ ਸੀ ਇਹ ਪਿਕਚਰ ਅਜੇ ਬਾਕੀ ਹੈ, ਟ੍ਰੇਲਰ ਹੈ, ਕਿਤੇ ਕੱਲ ਵਾਲਾ ਸੀਨ ਵੀ ਉੱਤੇ ਪਿਕਚਰ ਦਾ ਹਿੱਸਾ ਨਹੀਂ?
ਮੈਂ ਕਿਹਾ ਜੀ, ਜਿਹੜੀ ਕੱਲ ਸ਼ੁਰੂਆਤ ਕੀਤੀ ਹੈ ਸਿਸੋਦੀਆ ਜੀ ਨੇ, ਅਸੀਂ ਉਹ ਸਾਰਾ ਰਿਕਾਰਡ ਕਰੈਕਟ ਕਰ ਰਹੇ ਹਾਂ। ਉਹਨਾਂ ਦੀ ਸਟੇਟਮੈਂਟ ਸੀਗੀ ਕਿ ਸ਼ੁਰੂ ਤੋਂ ਨਿਤਿਨ ਕੋਹਲੀ ਹੁਣੀ ਆਮ ਆਦਮੀ ਪਾਰਟੀ ਨਾਲ ਹੈ। ਅਸੀਂ ਉਹਨਾਂ ਨੂੰ ਸੱਚਾਈ ਦੱਸਤੀ ਹੈ। ਠੀਕ ਹੈ ਜੀ, ਧੰਨਵਾਦ।
ਕਾਲੀਆ ਸਾਹਿਬ, ਇੱਕ ਚੀਜ਼ ਹੈ ਜੇ ਕਾਲੀਆ ਸਾਹਿਬ, ਜੇ ਸਿਸੋ- ਇੱਕ ਮਿੰਟ, ਜੇ ਸਿਸੋਦੀਆ ਜੀ ਨੇ ਕਿਹਾ ਕਿ ਸ਼ੁਰੂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਸੀ।
ਆਪ ਸਭ-
ਨਹੀਂ ਸੀਗੇ ਨਾ।
ਮੇਰੀ- ਮੇਰਾ ਸਵਾਲ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਜੇ ਮੰਨ ਲਓ ਹਾਰ ਹੋਈ ਹੈ, ਤਾਂ ਉਹ ਬੈਕਗ੍ਰਾਉਂਡ ਤੇ ਇਹ ਤਾਂ ਨਹੀਂ ਵੀ ਉਹ ਹਾਰ ਦਾ ਕਾਰਨ ਹੀ ਇਹੋ ਹੀ ਹੋਵੇ?
ਕਿਆ ਦਾ?
ਜਿਹੜੇ ਨਿਤਿਨ
ਇਹ ਇਹ ਅਸੈਸਮੈਂਟ ਤੁਸੀਂ ਉਹਨਾਂ ਨੂੰ ਪੁੱਛੋ ਨਾ। ਇਹ ਅਸੈਸਮੈਂਟ ਸਵਾਲ ਹੈ, ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਉਹ ਉਹ ਕੋਈ ਮਾਰਕ ਨਹੀਂ ਬਣਾਇਆ, ਹਾਰੀ ਹੈ, ਠੀਕ ਹੈ ਨਾ? ਤੇ ਬਾਕੀ ਅਸੈਸਮੈਂਟ ਉਹਨਾਂ ਕੋਲੋਂ ਦੇਖੋ। ਸਾਡੀ ਜਿਹੜੀ ਸਪੋਰਟ ਕੀਤੀ ਉਹਨਾਂ ਨੇ, ਅਸੀਂ ਤੁਹਾਨੂੰ ਦੱਸਤਾ। ਧੰਨਵਾਦ।